ਸ਼ਰੋਮੀ ਅਕਾਲੀ ਦਲ ਨਾਲ ਜੁੜੀ ਹੋਈ ਵੱਡੀ ਖਬਰ ਸਾਹਮਣੇ ਆ ਰਹੀ ਹੈ ਜਿੱਥੇ ਕਰਨੈਲ ਸਿੰਘ ਪੀਰ ਮੁਹੰਮਦ ਨੇ ਅਸਤੀਫਾ ਦੇ ਦਿੱਤਾ ਹੈ ਜੀ ਹਾਂ ਦੱਸ ਦਈਏ ਕਿ ਇੱਕ ਇੱਕ ਕਰਕੇ ਆਗੂ ਛੱਡਣ ਲੱਗੇ ਸੁਖਵੀਰ ਬਾਦਲ ਦਾ ਸਾਥ ਜੀ ਹਾਂ ਦੱਸ ਦਈਏ ਕਿ ਸਰਦਾਰ ਕਰਨੈਲ ਸਿੰਘ ਪੀਰ ਮੁਹੰਮਦ ਨੇ ਇਹ ਡਿਜ਼ਾਈਨਰ ਜੋ ਕਿ استਿਫਾ ਉਹ ਅਕਾਲੀ ਦਲ ਦੇ ਵਿੱਚੋਂ ਦੇ ਦਿੱਤਾ ਹੈ ਇਸ ਵੇਲੇ ਅਕਾਲੀ ਦਲ ਨਾਲ ਜੁੜੀ ਹੋਈ ਵੱਡੀ ਖਬਰ ਸਾਹਮਣੇ ਆ ਰਹੀ ਹੈ ਜਿੱਥੇ ਹੁਣ ਕਰਨੈਲ ਸਿੰਘ ਪੀਰ ਮੁਹੰਮਦ ਨੇ ਅਕਾਲੀ ਦਲ ਤੋਂ استਿਫਾ ਦੇ ਦਿੱਤਾ ਹੈ ਉਹਨਾਂ ਨੇ استਿਫਾ ਦੀ ਕਾਪੀ ਵੀ ਸਾਹਮਣੇ ਆਈ ਹੈ ਉਹਨਾਂ ਦੇ استਿਫੇ ਦੀ ਕਾਪੀ ਵੀ ਸਾਹਮਣੇ ਆਈ ਹੈ ਕਰਨੈਲ ਸਿੰਘ ਪੀਰ ਮੁਹੰਮਦ ਨੇ ਕਿਹਾ ਹੈ ਕਿ ਸ੍ਰੀ ਅਕਾਲ ਤਖਤ ਸਾਹਿਬ ਸਾਡੇ ਲਈ ਸਰਵਉੱਚ ਹੈ ਉਹਨਾਂ ਕਿਹਾ ਕਿ ਅਕਾਲੀ ਦਲ ਦੀ ਸਰਕਾਰ ਸਮੇਂ ਸੋਦਾ ਸਾਧ ਮਾਫੀਆਂ ਦੇ ਦਿੱਤੀਆਂ ਗਈਆਂ ਸਨ ਅਤੇ ਉੱਥੇ ਹੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਵੀ ਹੋਈ ਉਹਨਾਂ ਕਿਹਾ ਕਿ ਸ਼ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਨੇ ਸ੍ਰੀ ਅਕਾਲ ਤਖਤ ਸਾਹਿਬ ਤੱਕ ਪਹੁੰਚ ਕੀਤੀ ਸ੍ਰੀ ਅਕਾਲ ਤਖਤ ਸਾਹਿਬ ਦੀ ਫੈਸਲ ਤੋਂ 2 ਦਸੰਬਰ ਵਾਲੇ ਫੈਸਲੇ ਮੁਕੇ 7 ਮੈਂਬਰੀ ਕਮੇਟੀ ਬਣਾਈ ਗਈ ਸੀ ਬਾਅਦ ਵਿੱਚ ਹਰਜਿੰਦਰ ਸਿੰਘ ਧਾਮੀ ਨੇ ਅਸਤੀਫਾ ਦੇ ਦਿੱਤਾ ਸੀ ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਪੰਜ ਮੈਂਬਰੀ ਕਮੇਟੀ ਜੋਗੀ ਭਰਤੀ ਕਰ ਰਹੀ ਸੀ ਉਹਨਾਂ ਨੂੰ ਸ਼੍ਰੋਮਣੀ ਅਕਾਲੀ ਦਲ ਮੰਨ ਹੀ ਨਹੀਂ ਰਿਹਾ ਸੀ ਸ਼੍ਰੀ ਅਕਾਲ ਤਖਤ ਸਾਹਿਬ ਦੀ ਫੈਸਲ ਤੋਂ ਬਣੀ ਪੰਜ ਮੈਂਬਰੀ ਕਮੇਟੀ ਜੋ ਪ੍ਰਤੀ ਕਰ ਰਹੀ ਸੀ ਉਸ ਨੂੰ ਸ਼੍ਰੋਮਣੀ ਅਕਾਲੀ ਦਲ ਮੰਨ ਹੀ ਨਹੀਂ ਰਿਹਾ ਉਹਨਾਂ ਨੇ ਕਿਹਾ ਹੈ ਕਿ ਪੰਥ ਲਈ ਇੱਕਜੁੱਟ ਹੋ ਕੇ ਕੰਮ ਕਰਨ ਦੀ ਲੋੜ ਹੈ ਉਹਨਾਂ ਨੇ ਕਿਹਾ ਕਿ ਮੈਨੂੰ ਨਰਾਜ਼ਗੀ ਸੀ ਕਿ 2 ਦਸੰਬਰ ਵਾਲੇ ਫੈਸਲੇ ਤੋਂ ਬਾਅਦ ਜਥੇਦਾਰਾਂ ਨੂੰ ਲਾਂਬੇ ਕਰ ਦਿੱਤਾ ਗਿਆ ਜੀ ਹਾਂ ਦੱਸ ਦਈਏ ਕਿ ਸ਼ਰੋਮਨੀ ਅਕਾਲੀ ਦਲ ਦੇ ਆਗੂ ਕਰਨੈਲ ਸਿੰਘ ਪੀਰ ਮੁਹੰਮਦ ਨੇ ਸ਼ਰੋਮਨੀ ਅਕਾਲੀ ਦਲ ਤੋਂ ਅਸਤੀਫਾ ਦੇ ਦਿੱਤਾ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਕਾਲ ਤਖਤ ਮਹਾਨ ਹੈ ਸਿੱਖ ਪੰਥ ਦੀ ਸ਼ਾਨ ਹੈ ਇਹ ਨਾਰਾ ਸਿਜਾ ਦੇ ਵਿੱਚ ਗੂੰਜਦਾ ਆਪਾਂ ਸੁਣਾਈ ਦਿੰਦਾ ਆਪਾਂ ਨੂੰ ਸਾਰਿਆਂ ਨੂੰ ਲੇਕਿਨ ਇਸ ਤੇ ਅਮਲ ਕਰਨ ਦਾ ਜਿਹੜਾ ਸਮਾਂ ਹੈ ਉਹ ਬੀਤਦਾ ਜਾ ਰਿਹਾ ਬੀਤੇ ਲੰਮੇ ਸਮੇਂ ਤੋਂ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਦੇ ਉੱਪਰ ਇੱਕ ਬਹੁਤ ਵੱਡਾ ਦੋਸ਼ ਸੀ ਕਿ ਉਹਨਾਂ ਦੇ ਰਾਜ ਦੇ ਵਿੱਚ ਬੇਦਬੀਆਂ ਹੋਈਆਂ ਉਹਨਾਂ ਦੇ ਰਾਜ ਦੇ ਵਿੱਚ ਸਿੰਘ ਸ਼ਹੀਦ ਹੋਏ ਉਹਨਾਂ ਦੇ ਰਾਜ ਦੇ ਵਿੱਚ ਡੇਰਾ ਸਬਦਾ ਸਾਧ ਨੂੰ ਮਾਫੀ ਦਿੱਤੀ ਗਈ ਇਹਨਾਂ ਸਾਰੀਆਂ ਗੱਲਾਂ ਨੂੰ ਲੈ ਕੇ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਦੇ ਇੱਕ ਹਿੱਸੇ ਨੇ ਸ੍ਰੀ ਅਕਾਲ ਤਖਤ ਸਾਹਿਬ ਤੱਕ ਪਹੁੰਚ ਕੀਤੀ ਔਰ ਉਸ ਪੌਂਚ ਤੋਂ ਬਾਅਦ ਜਥੇਦਾਰ ਸਹਿਬਾਨ ਨੇ ਅਕਾਲੀ ਲੀਡਰਸ਼ਿਪ ਨੂੰ ਬੁਲਾਇਆ ਤੇ ਇਹ ਦੋ ਹਿੱਸਿਆਂ ਦੇ ਵਿੱਚ ਵੰਡੀ ਹੋਈ ਸੀ ਲੀਡਰਸ਼ਿਪ ਇੱਕ ਦਾਗੀ ਸੀ ਇੱਕ ਬਾਗੀ ਸੀ ਲੇਕਿਨ ਦੋਨਾਂ ਨੂੰ ਪੰਜ ਸਿੰਘ ਸਹਿਬਾਨ ਨੇ 2 ਦਸੰਬਰ ਨੂੰ ਬੁਲਾ ਕੇ ਹੁਕਮਨਾਮਾ ਜਾਰੀ ਕਰ ਦਿੱਤਾ ਕਿ ਤੁਸੀਂ ਜਿਹੜੀਆਂ ਗਲਤੀਆਂ ਕੀਤੀਆਂ ਉਹਨਾਂ ਗਲਤੀਆਂ ਕਰਕੇ ਤੁਸੀਂ ਸਿੱਖ ਲੀਡਰਸ਼ਿਪ ਦੇ ਤੌਰ ਦੇ ਉਤੇ ਸ਼ਰੋਮਣੀ ਅਕਾਲੀ ਦਲ ਦੀ ਅਗਵਾਈ ਕਰਨ ਦੇ ਕਾਬਿਲ ਨਹੀਂ ਰਹੇ ਤੇ ਉਹਨਾਂ ਨੇ ਇੱਕ ਸੱਤ ਮੈਂਬਰੀ ਕਮੇਟੀ ਬਣਾ ਦਿੱਤੀ ਸੱਤ ਮੈਂਬਰੀ ਕਮੇਟੀ ਦਾ ਮੁਖੀ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਪ੍ਰਧਾਨ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਨੂੰ ਬਣਾਇਆ ਗਿਆ ਲੇਕਿਨ ਇਹ ਕਮੇਟੀ ਨੇ ਆਪਣਾ ਕੰਮ ਸ਼ੁਰੂ ਕਰਨਾ ਸੀ ਤਾਂ ਇਸ ਦੇ ਉੱਤੇ ਬਵਾਦ-ਬਵਾਦ ਸ਼ੁਰੂ ਹੋ ਗਿਆ ਕਿ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਭਾਰਤੀ ਕਾਨੂੰਨ ਮੁਤਾਬਕ ਸ਼੍ਰੋਮਣੀ ਅਕਾਲੀ ਦਲ ਦੀ ਮਾਨਤਾ ਨੂੰ ਰੱਦ ਕਰ ਸਕਦਾ ਚੋਣ ਨਿਸ਼ਾਨ ਜੁਰਮਤ ਕਰ ਸਕਦਾ ਇਸ ਤਰ੍ਹਾਂ ਦੇ ਬਹਾਨੇ ਬਣਾ ਕੇ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਨੇ ਆਪਣੇ ਆਪ ਨੂੰ ਜੋ ਬਾਕੀ ਸਾਰੀਆਂ ਗੱਲਾਂ ਨੂੰ ਪ੍ਰਬੰਧ ਕਰ ਲਿਆ ਲੇਕਿਨ ਜਿਹੜੀ 7 ਮੈਂਬਰੀ ਕਮੇਟੀ ਸੀ ਉਸ ਨੂੰ ਜਿਹੜੀਆਂ ਇੱਕ ਨਿਗਰਾਨ ਦੇ ਤੌਰ ਦੇ ਉੱਤੇ ਭਰਤੀ ਕਰਨ ਦੀ ਜਿਹੜੀ ਜ਼ਿੰਮੇਵਾਰੀ ਦਿੱਤੀ ਗਈ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਵੜਾ ਸਰਜੀਤ ਕਰਨ ਲਈ ਇੱਕ ਭਰਤੀ ਕੀਤੀ ਜਾਵੇ 6 ਮਹੀਨੇ ਦੇ ਦਰਮਿਆਨ ਉਹ ਨਿਗਰਾਨੀ ਕਰੇ ਔਰ ਸਹੀ ਢੰਗ ਦੇ ਨਾਲ ਲੋਕਾਂ ਦੇ ਵਿੱਚ ਪਹੁੰਚ ਕਰਕੇ ਭਰਤੀ ਕੀਤੀ ਜਾਵੇ ਲੇਕਿਨ ਉਸ ਦੇ ਦੋ ਮੈਂਬਰ ਸਹਿਬਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਉਹਨਾਂ ਨੇ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਤੋਂ ਵੀ ਅਸਤੀਫਾ ਦੇ ਦਿੱਤਾ ਤੇ ਨਾਲ ਉਹਨਾਂ ਨੇ ਆਪਣੀ ਇਹ ਬੇਵਸੀ ਜਾਰੀ ਕੀਤੀ ਕਿ ਮੈਂ ਇਸ ਸੱਤ ਮੈਂਬਰੀ ਕਮੇਟੀ ਦੀ ਅਗਵਾਈ ਨਹੀਂ ਕਰ ਸਕਦਾ ਪ੍ਰੋਫੈਸਰ ਕਰਪਾਲ ਸਿੰਘ ਬਡੂੰਗਰ ਜੋ ਕਿ ਸਾਬਕਾ ਪ੍ਰਧਾਨ ਨੇ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਦੇ ਉਹਨਾਂ ਨੇ ਕਿਹਾ ਕਿ ਮੈਂ ਬਜ਼ੁਰਗਾਂ ਮੇਰੀ ਸਿਹਤ ਠੀਕ ਨਹੀਂ ਉਹਨਾਂ ਨੇ ਵੀ ਅਸਤੀਫਾ ਦੇ ਦਿੱਤਾ ਅਜਿਹੇ ਹਾਲਾਤਾਂ ਦੇ ਵਿੱਚ ਜਿਹੜੀ 5 ਮੈਂਬਰੀ ਕਮੇਟੀ ਸੀ ਉਸ ਨੇ ਕੰਮ ਸ਼ੁਰੂ ਕੀਤਾ ਭਰਤੀ ਕਰਨ ਦਾ ਤਾਂ ਫੇਰ ਬੜਾ ਆਵਾਦ-ਵਾਦ ਹੋਇਆ ਜਿਹੜਾ ਅੱਜ ਤੱਕ ਨਿਰੰਤਰ جاری ਹੈ ਇਹ ਸਵਾਲ ਪੈਦਾ ਕੀਤਾ ਜਾ ਰਿਹਾ ਕਿ 5 ਮੈਂਬਰੀ ਕਮੇਟੀ ਸ੍ਰੀ ਅਕਾਲ ਤਖਤ ਸਾਹਿਬ ਜੀ ਦੇ ਹੁਕਮਾਂ ਦੇ ਉੱਤੇ ਜੋ ਬਣਾਈ ਗਈ ਹੈ ਇਹ ਭਰਤੀ ਜਾਲੀ ਕਰ ਰਹੀ ਹੈ ਲੇਕਿਨ ਇਸ ਪੰਜ ਮੈਂਬਰੀ ਕਮੇਟੀ ਨੂੰ ਜੋ ਹੁਕਮ ਸ੍ਰੀ ਅਕਾਲ ਤਖਤ ਸਾਹਿਬ ਜੀ ਦੇ ਜਥੇਦਾਰ ਸਾਹਿਬ ਨੇ ਦਿੱਤਾ ਸੀ ਉਸ ਨੂੰ ਲੈ ਕੇ ਪੰਜਾਬ ਦੇ ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ ਅਲੱਗ-ਅਲੱਗ ਵਿਧਾਨ ਸਭਾ ਹਲਕਿਆਂ ਦੇ ਵਿੱਚ ਜਾ ਕੇ ਉਹ ਭਰਤੀ ਕਰ ਰਹੀ ਹੈ ਤਾਂ ਉਸ ਨੂੰ ਬਹੁਤ ਵੱਡਾ ਸਹਿਯੋਗ ਸਾਥ ਮਿਲ ਗਿਆ ਹੈ ਇਸੇ ਸਮੇਂ ਦਰਮਿਆਣੀ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਜਿਸ ਦਾ ਮੈਂ ਵੀ ਹਿੱਸਾ ਉਸ ਨੇ ਹੁਣ ਫੈਸਲਾ ਕਰ ਲਿਆ ਕਿ ਅਸੀਂ 8 ਅਪ੍ਰੈਲ ਨੂੰ ਸ਼੍ਰੋਮਣੀ ਅਕਾਲੀ ਦਲ ਦੇ ਮੁੱਖ ਦਫ਼ਤਰ ਵਿੱਚ ਮੀਟਿੰਗ ਕਰਨ ਜਾ ਰਹੇ ਹਾਂ ਵਰਕਿੰਗ ਕਮੇਟੀ ਦੀ ਤੇ ਉਸ ਤੋਂ ਬਾਅਦ ਜੋ ਮੈਨੂੰ ਪਤਾ ਲੱਗਾ ਕਿ 10 ਅਪ੍ਰੈਲ ਨੂੰ ਸ਼੍ਰੋਮਣੀ ਅਕਾਲੀ ਦਲ ਦਾ ਨਵਾਂ ਪ੍ਰਧਾਨ ਚੁਣਿਆ ਜਾਣਾ ਸਭ ਨੂੰ ਪਤਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਨੂੰ ਲੈ ਕੇ ਜਿਹੜਾ ਘਟਨਾਕਰਨ ਵਾਪਰਿਆ ਜਿਸ ਦੇ ਵਿੱਚ ਜਿਹੜੇ ਤਿੰਨ ਸਿੰਘ ਸਹਿਬਾਨ ਨੇ ਉਹਨਾਂ ਨੂੰ ਬਰਖਾਸਤ ਕੀਤਾ ਗਿਆ ਨਵੇਂ ਸਿੰਘ ਸਹਿਬਾਨ ਲਗਾਏ ਗਏ ਔਰ ਜਿਹੜੇ ਨਵੇਂ ਲਗਾਏ ਗਏ ਉਹਨਾਂ ਨੂੰ ਕੌਮ ਨੇ ਪ੍ਰਵਾਨ ਨਹੀਂ ਕੀਤਾ ਜਾ ਰਿਹਾ ਅਜਿਹੇ ਹਾਲਾਤਾਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਜਨਰਲ ਸਿਕੰਦਰ ਵਜੋਂ ਬਲਾਰੇ ਵਜੋਂ ਪੰਥਕ ਸਲਾਹਕਾਰ ਬੋਰਡ ਵਜ ਦੇ ਮੈਂਬਰ ਵਜੋਂ ਮੈਨੂੰ ਜਿਹੜੀਆਂ ਸਵਾਲਾਂ ਦਿੱਤੀਆਂ ਗਈਆਂ ਸੀ ਮੈਂ ਭਾਵੇਂ ਇਹ 10 ਜਨਵਰੀ 2025 ਨੂੰ ਉਸ ਵੇਲੇ ਦੇ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ ਨੂੰ ਬਕਾਇਦਾ ਆਪਣਾ ਅਸਤੀਫਾ ਦੇ ਕੇ ਬੇਨਤੀ ਕੀਤੀ ਸੀ ਕਿ ਮੈਂ ਜੋ ਮਹਿਸੂਸ ਕਰ ਰਿਹਾ ਮੇਰੇ ਸਾਥੀ ਜੋ ਮਹਿਸੂਸ ਕਰ ਰਹੇ ਨੇ ਕਿ ਇਹ ਹਾਲਾਤ ਕੋਈ ਬਹੁਤੇ ਚੰਗੇ ਨਹੀਂ ਬਣ ਰਹੇ ਤੇ ਅਸੀਂ ਜਦੋਂ ਜਥੇਦਾਰ ਰਣਜੀਤ ਸਿੰਘ ਬਰਹਮਪੁਰਾ ਦੀ ਅਗਵਾਈ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਟਕਸਾਲੀ ਦੇ ਵਿੱਚ ਸਵਾਮਾਂ ਨਿਭਾਰੇ ਸਾਂ ਤੇ ਜਿਹੜਾ ਸਾਡਾ ਉਸ ਵੇਲੇ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਨਾਲ ਇੱਕ ਸਮਝੌਤਾ ਹੋਇਆ ਸੀ ਉਸ ਦੇ ਵਿੱਚ ਬਿਨਾਂ ਕਿਸੇ ਸ਼ਰਤ ਤੋਂ ਇੱਕੋ ਇੱਕ ਮੰਗ ਸੀ ਕਿ ਆਪਾਂ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਨੇ ਸ੍ਰੀ ਅਕਾਲ ਤਖਤ ਸਾਹਿਬ ਜਾ ਕੇ ਮਾਫੀ ਮੰਗਣੀ ਹੈ ਤੇ ਮਾਫੀ ਮੰਗ ਕੇ ਪੰਥ ਦੀ ਵਿਚਾਰੀ ਦੇ ਵਿੱਚ ਪੇਸ਼ ਹੋਣਾ ਹੈ ਤੇ ਤਾਂ ਕਿ ਆਪਾਂ ਪੰਜਾਬ ਦੇ ਵਿੱਚ ਆਪਣੀਆਂ ਸਵਾਵਾਾਂ ਚੰਗੇ ਢੰਗ ਦੇ ਨਾਲ ਲੁਭਾ ਸਕੀਏ ਲੋਕਾਂ ਜੋ ਮੈਨੂੰ ਮਹਿਸੂਸ ਹੋਇਆ ਕਿ ਮੌਜੂਦਾ ਹਾਲਾਤਾਂ ਦੇ ਵਿੱਚ ਮੈਂ ਇਸ ਦਾ ਹਿੱਸਾ ਨਹੀਂ ਬਣ ਸਕਦਾ ਕਿਉਂਕਿ ਮੈਨੂੰ ਆਸ ਸੀ ਮੈਨੂੰ ਸਿੰਘ ਸਾਹਿਬ ਜੀ ਨੇ ਕਿਹਾ ਕਿ ਅਸਤੀਫਾ ਤੁਸੀਂ ਮੇਰੇ ਕੋਲ ਰਹਿਣ ਦਿਓ ਤੇ ਤੁਸੀਂ ਆਪਣੀਆਂ ਸਵਾਵਾਾਂ ਜਾਰੀ ਰੱਖੋ ਸ਼ਾਇਦ ਕੋਈ ਚੰਗੇ ਰਸਤੇ ਤੇ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਆ ਜਾਵੇ ਤਾਂ ਤੁਸੀਂ ਉਸ ਦੇ ਵਿੱਚ ਆਪਣੀਆਂ ਸੁਆਵਾਂ ਨਿਭਾ ਸਕੋ ਸੋ ਮੈਂ ਮਹਿਸੂਸ ਕਰਦਾ ਮੇਰੇ ਤੋਂ ਸਾਰੇ ਹੀ ਬਹੁਤ ਸਿਆਣੇ ਨੇ ਔਰ ਉਹ ਮਹਿਸੂਸ ਵੀ ਕਰਦੇ ਨੇ ਕਿ ਜੋ ਘਟਨਾ ਕਰਮ ਵਾਪਰ ਰਿਹਾ ਇਹ ਸ਼੍ਰੋਮਣੀ ਅਕਾਲੀ ਦਲ ਦੇ ਹਿੱਤ ਵਿੱਚ ਨਹੀਂ ਨਾ ਪੰਜਾਬ ਦੇ ਹਿੱਤ ਵਿੱਚ ਨਾ ਸਿੱਖ ਕੌਮ ਦੇ ਹਿੱਤ ਵਿੱਚ ਕਿਉਂਕਿ ਅਸੀਂ 2015 ਤੋਂ ਲੈ ਕੇ ਜੋ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਦੇ ਦਰਮਿਆਨ ਜੋ ਘਟਨਾ ਕਰਨ ਵਾਪਰਿਆ ਉਹਨੀਆਂ ਭੁੱਲਾਂ ਬਖਸ਼ਾਉਣ ਗਏ ਸਾਂ ਤੇ ਸਾਡੀਆਂ ਉਹ ਭੁੱਲਾਂ ਤਾਂ ਗੁਰੂ ਪਾਤਸ਼ਾਹ ਨੇ ਬਖਸ਼ੀਆਂ ਚ ਨਹੀਂ ਬਖਸ਼ੀਆਂ ਤੇ ਅਸੀਂ ਹੋਰ ਭੁੱਲਾ ਕਰ ਬੈਠੇ ਆਂ ਔਰ ਅਸੀਂ ਸ੍ਰੀ ਅਕਾਲ ਤਖਤ ਸਾਹਿਬ ਜੀ ਨਾਲ ਮੱਥਾ ਲਾ ਬੈਠੇ ਆਂ ਔਰ ਤਿੰਨ ਸਿੰਘ ਸੇਵਾਦਾਰਾਂ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਉੱਪਰ ਦਬਾਅ ਪਾ ਕੇ ਪ੍ਰਧਾਨ ਸਾਹਿਬ ਅਸਤੀਫਾ ਦੇ ਗਏ ਐਗਜ਼ੀਕਟਿਵ ਦੇ ਉੱਪਰ ਦਬਾਅ ਪਾ ਕੇ ਤੇ ਕਿਸੇ ਨਾ ਕਿਸੇ ਰੂਪ ਦੇ ਵਿੱਚ ਉਹਨਾਂ ਸਿੰਘ ਸਹਿਬਾਨਾਂ ਦੇ ਉੱਤੇ ਤਰ੍ਹਾਂ-ਤਰ੍ਹਾਂ ਦੀ ਦੂਸ਼ਣਬਾਜ਼ੀ ਲਾ ਕੇ ਉਹਨਾਂ ਨੂੰ ਪਾਸੇ ਕਰ ਦਿੱਤਾ ਗਿਆ। ਅਜਿਹੇ ਹਾਲਾਤਾਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਮੌਜੂਦਾ ਲੀਡਰਸ਼ਿਪ ਦੇ ਨਾਲ ਸਾਡੇ ਵਰਗੇ ਲੋਕਾਂ ਦਾ ਚੱਲਣਾ ਬਹੁਤ ਔਖਾ ਹੋ ਗਿਆ ਤੇ ਮੈਂ ਆਸ ਕਰਦਾ ਅਜੇ ਵੀ ਕਿ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਕਰਾਹੇ ਨਾ ਪਵੇ। ਸ੍ਰੀ ਅਕਾਲ ਤਖਤ ਸਾਹਿਬ ਦੀ ਹੁਕਮੰਦੇ ਪਹਿਰਾ ਦੇਵੇ। ਲੇਕਿਨ ਇਹਨਾਂ ਹਾਲਾਤਾਂ ਦੇ ਵਿੱਚ ਜਿਵੇਂ ਮੈਂ ਪਹਿਲਾਂ ਅਸਤੀਫਾ ਦਿੱਤਾ ਸੀ ਆਪਣੇ ਮੈਂ ਫਿਰ ਉਸ ਅਸਤੀਫੇ ਨੂੰ ਦਰਉਂਦਾ ਹੋਇਆ ਇੱਥੇ ਮੈਂ ਪੰਜ ਮੈਂਬਰੀ ਕਮੇਟੀ ਨੂੰ ਵੀ ਅਪੀਲ ਕਰਾਂਗਾ ਕਿ ਤੁਹਾਡੀ ਡਿਊਟੀ ਜੋ ਲਗਾਈ ਗਈ ਹੈ ਉਸ ਦੇ ਵਿੱਚ ਦਾਗੀ ਬਾਗੀ ਪਾਸੇ ਕਰਕੇ ਕੇਵਲ ਤੇ ਕੇਵਲ ਸ਼੍ਰੋਮਣੀ ਅਕਾਲੀ ਦਲ ਨੂੰ ਇੱਕ ਨਵੀਂ ਲੀਡਰਸ਼ਿਪ ਪ੍ਰਦਾਨ ਕਰਨ ਦਾ ਜਿਹੜਾ ਤੁਹਾਨੂੰ ਇੱਕ ਸਬਬ ਦਿੱਤਾ ਗਿਆ ਤੁਹਾਨੂੰ ਵੀ ਉਸ ਦੇ ਉੱਤੇ ਪਹਿਰਾ ਦੇਣਾ ਚਾਹੀਦਾ ਕਿਉਂਕਿ ਇਹ ਜਿਹੜੇ ਦੋਸ਼ ਨੇ ਇਹ ਦੋਸ਼ ਉਹਨਾਂ ਸਾਰੇ ਲੋਕਾਂ ਦੇ ਉੱਪਰ ਨੇ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਵੇਲੇ ਉਸ ਸਤਾ ਦਾ ਹਿੱਸਾ ਰਹੇ ਔਰ ਉਸ ਸਤਾ ਦਾ ਆਨੰਦ ਮਾਣਦੇ ਰਹੇ ਲੇਕਿਨ ਅੱਜ ਜਦੋਂ ਪੰਜ ਸਿੰਘ ਸਹਿਬਾਨ ਦੇ ਹੁਕਮ ਦੀ ਹੁਕਮ ਅਧੂਲੀ ਕੀਤੀ ਜਾ ਰਹੀ ਏ ਤਾਂ ਅਜੇ ਹਾਲਾਤਾਂ ਦੇ ਵਿੱਚ ਠੀਕ ਏ ਅੱਜ ਕੋਈ ਜੋ ਮਰਜ਼ੀ ਕਹੀ ਜਾਵੇ ਲੇਕਿਨ ਹਰ ਸਿੱਖ ਮਹਿਸੂਸ ਕਰਦਾ ਸ਼੍ਰੋਮਣੀ ਅਕਾਲੀ ਦਲ ਦਾ ਹਰ ਵਰਕਰ ਮਹਿਸੂਸ ਕਰਦਾ ਕਿ ਅਸੀਂ ਗਾਇ ਤਾਂ ਭੁੱਲਾ ਬਖਸ਼ਾਉਣ ਸਾਂ ਤੇ ਲੇਕਿਨ ਅਸੀਂ ਤਾਂ ਹੋਰ ਭੁੱਲਾ ਕਰੀ ਜਾ ਰਹੇ ਆ ਅਜੇ ਹਾਲਾਤਾਂ ਦੇ ਵਿੱਚ ਮੇਰੀ ਸਾਰਿਆਂ ਨੂੰ ਨਿਮਰਤਾ ਸਹਿਤ ਬੇਨਤੀ ਏ ਇਹ ਕਿਸੇ ਦੇ ਉੱਪਰ ਜੋ ਧੜੇਬੰਦਕ ਦੋਸ਼ ਲਾਉਣੇ ਜਾਂ ਕਿਸੇ ਨੂੰ ਕੁਝ ਗਲਤ ਰੰਗਤ ਦੇਣੀ ਉਹਨੂੰ ਪਾਸੇ ਛੱਡ ਕੇ ਸਮੁੱਚੀ ਲੀਡਰਸ਼ਿਪ ਤੇ ਵਰਕਰ ਸਹਿਬਾਨ ਇਹ ਤਹਈਆ ਕਰਨ ਕਿ ਪੰਜਾਬ ਦੀ ਧਰਤੀ ਉੱਤੇ ਪੰਜਾਬ ਦੀ ਫੀਜ਼ਾ ਦੇ ਉੱਤੇ ਸਾਡੀ ਖੇਤਰੀ ਪਾਰਟੀ ਜਿਹੜੀ 14 ਦਸੰਬਰ 1920 ਨੂੰ ਹੌਂਦ ਵਿੱਚ ਆਈ ਸੀ ਸ੍ਰੀ ਅਕਾਲ ਤਖਤ ਸਾਹਿਬ ਜੀ ਦੇ ਸਨਮੁਖ ਬਣੀ ਸੀ ਜਿਸ ਦੇ ਪਹਿਲੇ ਪ੍ਰਧਾਨ ਜਥੇਦਾਰ ਸਰਮੁਖ ਸਿੰਘ ਚੁੰਬਾਲ ਤੇ ਕਿੰਨੇ ਹੀ ਸਾਡੇ ਪੰਥ ਪ੍ਰਸਤ ਜਿਹੜੇ ਆਗੂ ਸਹਿਬਾਨ ਇਸ ਦੇ ਵਿੱਚ ਸਵਾਵਾ ਦੇ ਗਏ ਤੇ ਉਹਨਾਂ ਦੀਆਂ ਰੂਹਾਂ ਸਾਨੂੰ ਇਹ ਗੱਲ ਹਮੇਸ਼ਾ ਯਾਦ ਕਰਾਉਂਦੀਆਂ ਰਹਿਣਗੀਆਂ ਕਿ ਅਸੀਂ ਪੰਥ ਪ੍ਰਸਤੀ ਦਾ ਜਿਹੜਾ ਪੱਲਾ ਉਨਾ ਛੱਡੀਏ ਸੋ ਆਪਾਂ ਸਾਰਿਆਂ ਨੂੰ ਨਿਮਰਤਾ ਸਹਿਤ ਇੱਕ ਦੂਜੇ ਉੱਪਰ ਦੂਸ਼ਣबाजी ਲਾਉਣ ਦੀ ਬਜਾਏ ਇਸ ਦਾ ਅਧਿਐਨ ਕਰਨਾ ਚਾਹੀਦਾ ਆਤਮ ਚਿੰਤਨ ਕਰਨਾ ਚਾਹੀਦਾ ਕਿ ਪੰਜਾਬ ਦੀ ਧਰਤੀ ਦੇ ਉੱਤੇ ਖੇਤਰੀ ਪਾਰਟੀ ਨੂੰ ਜਿਹੜਾ ਗ੍ਰਹਿਣ ਲੱਗਾ ਹੈ ਇਹ ਗ੍ਰਹਿਣ ਕਿਵੇਂ ਉਤਾਰਿਆ ਜਾ ਸਕਦਾ ਹੈ ਉਸ ਦਾ ਕੇਵਲ ਤੇ ਕੇਵਲ ਇੱਕੋ ਹਾਲੇ ਨਵੀਂ ਨਰੋਈ ਲੀਡਰਸ਼ਿਪ